ਕੋਈ ਚੁੰਬਕੀ ਸ਼ਖਸੀਅਤ ਹੈ, ਚੁੰਬਕੀ ਸ਼ਖਸੀਅਤ ਤੂੰ ਯਾਰ, ਹੋਰ ਦੱਸ।
ਮੈਂ ਹਾਕਮ ਬਖਤੀਵਾਲਾ ਸਾਹਿਬ ਕੋਲ ਗਿਆ, ਇਹਨਾਂ ਨੇ ਪੜ੍ਹ ਲਿਆ ਮੈਂ ਕੀ ਕਹਿਣਾ ਚਾਹੁੰਦਾ, ਕਿਉਂਕਿ ਇਹ ਕਾਫੀ ਕੁਝ ਜਾਣਦੇ ਨੇ, ਮੇਰਾ ਫੇਸ ਪੜ੍ਹ ਲਿਆ। ਮੈਂ ਕਿਹਾ, "ਭਾਜੀ, ਮੈਂ ਬੇਨਤੀ ਕਰਨ ਆਇਆ।" ਕਹਿੰਦੇ, "ਬਸ ਮੈਂ ਜਿੱਥੇ ਮਰਜ਼ੀ ਖੜ੍ਹਾ ਕਰ ਦੀਂ ਹਾਕਮ ਨੂੰ, ਮੈਂ ਸਮਝ ਗਿਆ ਤੂੰ ਕੀ ਕਹਿਣਾ ਚਾਹੁੰਦਾ।" ਥੋੜ੍ਹੀਆਂ, ਕਿਉਂਕਿ ਜਦੋਂ ਤੁਸੀਂ ਵਿਚਰਦੇ ਨਾ, ਕਈ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ ਕਿਤੇ ਨਾ ਕਿਤੇ ਮਨਾਂ 'ਚ ਕੋਈ ਗੱਲ। ਉਹ ਕਹਿੰਦੇ ਵੀ ਗੱਲ ਕੋਈ ਨਹੀਂ, ਤੂੰ ਜਿੱਥੇ ਕਹੇਗਾ ਮੈਂ ਉੱਥੇ ਹੀ ਬੈਠਾ ਹੋਊਂਗਾ। ਪਹਿਲਾਂ ਇਹ ਜਿਹੜਾ ਮਾਣ ਹੈ ਜੀ ਸਾਰਿਆਂ ਨੇ ਦਿੱਤਾ, ਬਹੁਤ ਵੱਡਾ ਮਾਣ ਹੈ। ਇਹਦੇ ਨਾਲ ਆਪਾਂ ਸਾਰਿਆਂ ਨਾਲ, ਕਿਉਂਕਿ ਇਕੱਲਾ ਕਰਨਾ ਕਿਸੇ ਨੇ, ਇਕੱਲਾ ਕੁਛ ਨਹੀਂ ਕੋਈ ਕਰ ਸਕਦਾ ਹੁੰਦਾ। ਸਾਰੇ ਆਪਾਂ, ਮੈਂ ਪਹਿਲਾਂ ਵੀ ਕਿਹਾ, ਸਾਰੇ ਪ੍ਰਧਾਨ ਹੈ, ਸਾਰੇ ਹੀ ਮੈਂਬਰ ਹੈ, ਸਾਰੇ ਵਰਕਰ ਹੈ, ਸਾਰਿਆਂ ਦਾ ਸਹਿਯੋਗ ਹੈ, ਤਾਂ ਹੀ ਇਹਨੇ ਸਿਰੇ ਚੜ੍ਹਨਾ ਹੈ। ਜਿਹੜਾ ਸਾਨੂੰ ਸਹਿਯੋਗ ਵੱਡਾ ਜਿਹੜਾ ਮੈਂ ਕਹਿ ਰਿਹਾ, ਸਾਡੇ 'ਚ ਪੰਧੇਰ ਸਾਹਿਬ ਬੈਠੇ ਨੇ, ਪੰਜਾਬੀ ਸਾਹਿਤ ਅਕੈਡਮੀ ਦੇ ਮੈਡਮ ਜੀ ਬੈਠੇ ਨੇ ਸਤਿਕਾਰਯੋਗ, ਇਹਨਾਂ ਦਾ ਵੀ ਆਪਣਾ ਸਹਿਯੋਗ ਹੈ ਬਹੁਤ ਵੱਡਾ ਇਸ ਮੇਲੇ ਨੂੰ। ਤੇ ਮੈਂ, ਕਿਉਂਕਿ ਟਾਈਮ ਵੀ ਕਾਫੀ ਹੋ ਚੱਲਿਆ, ਆਪਾਂ ਪੋਸਟਰ ਰਲੀਜ਼ ਵੀ ਕਰਨਾ ਹੈ। ਪੰਧੇਰ ਸਾਹਿਬ, 1 ਮਿੰਟ ਲਈ ਪੰਧੇਰ ਸਾਹਿਬ ਜਿਹੜਾ ਉਹ ਸੰਬੋਧਨ ਕਰਨ।
ਦੋਸਤੋ, ਤੁਸੀਂ ਸਾਰੇ ਬੜੇ ਵਧੀਆ ਕਾਰਜ ਲਈ ਇਕੱਠੇ ਹੋਏ ਹੋ। ਅਸੀਂ ਨਾ ਮਾਤ ਭਾਸ਼ਾ ਮੇਲੇ ਸੰਬੰਧੀ ਜਿਹੜਾ 21 ਨੂੰ ਕਰ ਰਹੇ ਤੁਹਾਡੇ ਵਾਲਾ 22 ਨੂੰ ਆ, ਉਹਦੇ ਸੰਬੰਧੀ ਕਨਵੀਨਰ ਮੈਡਮ ਸਾਡੇ ਚਰਨ ਕੌਰ ਕੋਚਰ ਤੇ ਤਰਲੋਚਨ ਲੋਕੀ, ਅਸੀਂ ਮੀਟਿੰਗ ਕਰਨੀ ਸੀ, ਉਹ ਸਾਡੀ ਮੀਟਿੰਗ ਅੱਗੇ ਹੋ ਰਹੀ ਆ। ਤੇ ਉਹ ਜਿਹੜੀ ਘੁਮਾਣ ਸਾਹਿਬ ਨੇ ਗੱਲ ਕੀਤੀ ਨਾ, ਥੋੜ੍ਹੀ ਜਿਹੀ ਬਦਮਗਜ਼ੀ ਹੋਈ ਕਿ ਪਹਿਲਾਂ ਪਲਾਨਡ ਤਰੀਕੇ ਨਾਲ ਤੁਸੀਂ ਆਉਂਦੇ ਸਨ, ਹੋਰ ਤਰੀਕੇ ਨਾਲ ਸਤਿਕਾਰ ਕਰਦੇ।
ਪਰ ਮੈਂ ਇੱਕ ਗੱਲ ਕਹਾਂਗਾ, ਮੈਂ ਇੱਥੇ ਕਹਿ ਦਿੰਦਾ, ਇੱਥੇ ਜਦੋਂ ਵੀ ਅਸੀਂ ਆਏ ਹਾਂ ਨਾ, ਸਾਨੂੰ ਆਹੀ ਕੁਝ ਝੱਲਣਾ ਪੈਂਦਾ।
ਅੱਗੇ ਤੋਂ ਨਹੀਂ ਝੱਲਣਾ।
ਆ ਪਿਛਲੀ ਵਾਰੀ ਮੈਂ ਇੱਥੇ ਆਇਆ ਸੀਗਾ, ਗਾਉਂਦਾ ਪੰਜਾਬ ਸ਼ੋਅ ਨੂੰ ਲੈ ਕੇ। ਸੁਣੋ ਪੰਧੇਰ ਸਾਹਿਬ, ਮੈਂ ਹੁਣ ਬੋਲ ਹੀ ਦਿੰਦਾ। ਅਸੀਂ ਗਾਉਂਦਾ ਪੰਜਾਬ ਸ਼ੋਅ ਨੂੰ ਲੈ ਕੇ ਆਏ ਸੀ, ਇੱਥੇ ਹਾਲ ਬੁੱਕ ਕੀਤਾ ਗਿਆ, ਏਸੀ ਚਲਾਉਣ ਵਿੱਚ ਅੱਧਾ ਘੰਟਾ ਮਾਰੀ ਕਰਨੀ ਪਈ। ਕਿੰਨੇ ਕੁ ਬੰਦੇ ਸੀ?
ਮੈਂ ਜਦੋਂ ਬੁਕਿੰਗ ਲਈ ਮੇਰੇ ਕੋਲ ਆਏ ਇਹ ਆਪਣੇ ਸ਼ੇਰਪੁਰੀ ਜੀ, ਸ਼ੇਰਪੁਰੀ ਜੀ ਨੇ ਸੰਪਰਕ ਕੀਤਾ ਮੇਰੇ ਕੋਲ। ਜਦੋਂ ਸ਼ੇਰਪੁਰੀ ਜੀ ਨੇ ਸੰਪਰਕ ਕੀਤਾ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਕੋਈ ਸੰਸਥਾ ਦਾ ਫੱਟਾ ਚਾਹੀਦਾ। ਇਹ ਕਹਿੰਦੇ ਜੀ ਗੀਤਕਾਰ ਸਭਾ ਵੱਲੋਂ ਹੋਏ। ਤੇ ਉਸ ਤੋਂ ਬਾਅਦ ਸਰਗਰਮੀ ਸ਼ੁਰੂ ਹੋ ਗਈ। ਮਾਨ ਸਾਹਿਬ ਨੇ ਇੱਕ ਦਿਨ ਪੋਸਟ ਪਾਈ, ਉਹਦੇ ਥੱਲੇ ਲਿਖਿਆ ਨਹੀਂ ਹੋਇਆ ਕੁਛ। ਸਾਡੇ ਲਈ ਥੋੜ੍ਹੀ ਜਿਹੀ ਸਮੱਸਿਆ ਹੁੰਦੀ ਹੈ, ਸੰਸਥਾ ਨੇ ਸੰਸਥਾ ਨੂੰ ਰੈਕੋਗਨਾਈਜ਼ ਕਰਨਾ।
ਨਹੀਂ, ਅਸੀਂ ਵੀ ਪੰਧੇਰ ਸਾਹਿਬ ਅੱਗੋਂ ਧਿਆਨ ਰੱਖਾਂਗੇ। ਤੇ ਜਿਵੇਂ ਘੁਮਾਣ ਸਾਹਿਬ ਨੇ ਕਿਹਾ, ਤੁਸੀਂ ਵੀ ਥੋੜ੍ਹਾ ਕੋਆਪਰੇਟ ਕਰ ਲਿਆ ਕਰੋ।
ਤੁਸੀਂ ਇਕੱਲੇ ਕਹਿ ਰਹੇ ਵੀ ਹੁਣ ਜਦੋਂ ਮੇਰੇ ਕੋਲ ਪਾਲੀ ਦੇਖ ਵਾਲੀ ਆਏਗਾ, ਸੰਦੀਲਾ ਆਏਗਾ, ਤਲਵੰਡੀ ਸਾਹਿਬ ਆਉਂਦੇ ਨੇ, ਅਸੀਂ ਆਉਂਦੇ ਜਾਂਦੇ ਹਾਂ।
ਗੱਲਾਂ ਦਾ ਨਹੀਂ ਪਤਾ।
ਤੇ ਜਦੋਂ ਆਪਾਂ ਕਦੇ ਕਦੇ ਮਿਲਦੇ ਹਾਂ ਨਾ, ਜਾਂ ਸਾਨੂੰ ਪਤਾ ਨਹੀਂ ਹੁੰਦਾ ਵੀ ਬੰਦੇ ਨੇ ਕੀ ਗੱਲ ਕਰਨੀ ਹੈ। ਤੇ ਜਦੋਂ ਹੁਣ ਤੁਸੀਂ ਇਹ ਗੱਲ ਕਰ ਰਹੇ ਹੋ, ਆਪਾਂ ਬੜਾ ਲੰਬਾ ਭਾਸ਼ਣ ਤਾਂ ਸਾਰੇ ਕਰ ਸਕਦੇ ਹਾਂ।
ਚਲੋ ਆਪਾਂ ਪਰਿਵਾਰ ਬੈਠੇ ਹਾਂ।
ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਵੀ ਜਿਹੜਾ 21 ਫਰਵਰੀ ਸਾਡਾ ਨਾ ਮਾਤ ਭਾਸ਼ਾ ਦਿਵਸ ਆ ਅੰਤਰਰਾਸ਼ਟਰੀ, ਅਸੀਂ 21 ਨੂੰ ਹਰ ਸਾਲ ਇਵੈਂਟ ਕਰਦੇ ਹਾਂ ਇੱਥੇ, ਤੇ ਅਸੀਂ ਕਰ ਰਹੇ ਹਾਂ। ਤੇ 22 ਨੂੰ ਵੀ ਤੁਸੀਂ ਉਹਨੂੰ ਸਲੋਗਨ ਦੇ ਤੌਰ ਤੇ ਵਰਤ ਸਕਦੇ। ਤੁਸੀਂ ਸਾਰੇ ਪੰਜਾਬੀ ਦੇ ਗੀਤਕਾਰ ਹੋ ਤੇ ਪੰਜਾਬੀ ਭਾਸ਼ਾ ਪ੍ਰਤੀ ਮੈਨੂੰ ਲੱਗਦਾ ਕਿ ਆਪਾਂ ਹੋਰ ਵੱਡਾ ਹੁੰਗਾਰਾ, ਵੱਡੀ ਗੱਲ ਹੋ ਸਕਦੀ ਹੈ ਜੇ ਤੁਸੀਂ ਉਹ ਸਲੋਗਨ ਦੇ ਰੂਪ 'ਚ ਇਹਨੂੰ ਅਪਣਾ ਲਵੋ।
22 ਤੁਸੀਂ ਕਸਰਾਂ ਕੱਢ ਦਿਓ ਜੀ।
ਮੈਂ ਬੇਨਤੀ ਕਰਾਂਗਾ ਜੀ ਇੱਥੇ ਹਲੇ ਕਿਉਂਕਿ ਪੋਸਟਰ ਰਲੀਜ਼ ਨਹੀਂ ਹੋਇਆ, ਕਿਉਂਕਿ ਪੋਸਟਰ ਦੇ ਉੱਤੇ ਮੈਂ ਬੇਨਤੀ ਕਰਾਂਗਾ ਕਿ ਉੱਥੇ ਅਸੀਂ ਜਿਹੜਾ ਇਹ ਮੇਲਾ ਹੈ ਪੰਜਾਬੀ ਮਾਤ ਭਾਸ਼ਾ ਨੂੰ
ਤੇ ਦੇਵ ਥਰੀਕੇ ਵਾਲੇ ਉਸਤਾਦ ਜੀ।
ਉਸਤਾਦ ਜੀ ਦਲੇਰ ਥਰੀਕੇ ਵਾਲੇ ਅਤੇ ਸੁਰਜੀਤ ਪਾਤਰ ਸਾਹਿਬ ਨੂੰ ਅਸੀਂ ਸਮਰਪਿਤ ਕਰਨ ਜਾ ਰਹੇ ਹਾਂ ਮੇਲਾ। ਇਸ ਕਰਕੇ ਇਹ ਹਰ ਪੱਖੋਂ ਸੰਪੂਰਨ ਮੇਲਾ ਹੋ ਜਾਣਾ ਹੈ, ਕਿਉਂਕਿ ਅਸੀਂ ਮਾਤ ਭਾਸ਼ਾ ਨੂੰ ਪਹਿਲਾਂ ਤੇ ਬਾਕੀ ਸਾਡੇ ਜੇ ਸਤਿਕਾਰਯੋਗ ਗੀਤਕਾਰ ਸ਼ਾਇਰ
ਅਸੀਂ ਨਾ ਜਿਹੜਾ ਸਾਡਾ ਹੈਗਾ ਪ੍ਰੋਗਰਾਮ ਇਵੈਂਟ, ਉਹਦੇ ਵਿੱਚ ਵੀ ਅਸੀਂ ਤੁਹਾਡੇ ਮੇਲੇ ਨੂੰ ਸ਼ਾਮਲ ਕਰ ਲੈਣਾ ਤਾਂ ਕਿ ਕਮਿਊਨੀਕੇਟ ਹੋ ਜਾਵੇ।
ਬਹੁਤ
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਤੁਸੀਂ ਆਪਣੇ ਵਾਲੇ ਮੇਲੇ 'ਚ ਵੀ ਸਾਡੇ
ਅਸੀਂ ਤਾਂ ਤੁਸੀਂ ਵੀ ਆਓ, ਅਸੀਂ
ਇਹ ਆਪਣੇ ਇੰਟਰਸਟ ਕੋਈ ਹੈ।
ਜੀ, ਮੈਂ ਬੇਨਤੀ ਕਰਾਂਗਾ।
ਇੱਕ ਮਿੰਟ, ਭੱਟੀ ਸਾਹਿਬ।
ਜੀ।
ਸਰ, ਬੇਨਤੀ ਹੈ ਵੀ ਲੇਡੀਜ਼ ਆਈਆਂ ਨੇ, ਭੈਣਾਂ ਬੱਚੀਆਂ ਆਈਆਂ ਨੇ, ਤੇ ਮੈਂ ਗਿੱਲ ਸਾਹਿਬ ਨੂੰ ਬੇਨਤੀ ਕਰਾਂ ਕਿ ਵੱਡੇ ਨੇ, ਮੇਰੀ ਭਾਵਨਾ ਸਮਝਣਗੇ। ਗੁੱਡੀ ਰਮਨ ਸੰਧੂ ਬੜੀ ਪਿਆਰੀ ਗੀਤਕਾਰ ਹੈ, ਕੁਝ ਬੋਲ।
ਜੀ।
2 minute please.
Raman Sandhu ji. ਹਾਂਜੀ, ਰਮਨ। ਕੋਈ ਨਹੀਂ, ਇੱਕ ਮਿੰਟ, ਕੋਈ ਨਹੀਂ।
ਹਾਂਜੀ ਰਮਨ ਜੀ, ਰਮਨ ਸੰਧੂ।
ਇਸ ਮੇਲੇ ਬਾਰੇ ਤਾਂ ਸਾਰੀਆਂ ਮਹਾਨ ਸਤਿਕਾਰਯੋਗ ਸ਼ਖਸੀਅਤਾਂ ਆਪਣੇ ਵਿਚਾਰ ਰੱਖ ਹੀ ਚੁੱਕੀਆਂ ਨੇ। ਬਹੁਤ ਵਧੀਆ ਉਪਰਾਲਾ ਭੱਟੀ ਸਰ ਵੱਲੋਂ ਕੀਤਾ ਜਾ ਰਿਹਾ ਤੇ ਸਾਰੇ ਵਧਾਈ ਦੇ ਹੱਕਦਾਰ ਨੇ। ਮੈਂ ਕਹਿਣਾ ਚਾਹੂੰਗੀ ਕਿ ਮੈਂ ਜਦੋਂ ਗੀਤ ਲਿਖਣੇ ਸਟਾਰਟ ਕੀਤੇ, ਮੇਰੀ 13 ਸਾਲ ਦੀ ਉਮਰ ਸੀ, 8ਵੀਂ ਕਲਾਸ 'ਚ ਪੜ੍ਹਦੀ ਸੀ। ਉਸ ਟਾਈਮ ਮੈਂ ਬਹੁਤ ਛੋਟੀ ਸੀ ਤੇ ਮੈਨੂੰ ਇਹ ਨਹੀਂ ਸੀ ਪਤਾ ਹੁੰਦਾ ਕਿਹੜਾ ਸ਼ਬਦ ਗੁਰੂ ਹੈ ਤੇ ਕਿਹੜਾ ਚੇਲਾ। 2 ਸਾਲ ਤੱਕ ਮੈਂ ਆਪਣੇ ਪੇਰੈਂਟਸ ਨਾਲ ਵੀ ਗੱਲ ਨਹੀਂ ਸ਼ੇਅਰ ਕਰ ਸਕੀ। 2 ਸਾਲ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡੀ ਬੱਚੀ 'ਚ ਇੱਕ ਕਲਾ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਮੈਂ ਇੱਥੋਂ ਤੱਕ ਆਈ। ਕਾਫੀ ਗੀਤ ਮੇਰੇ 2010 ਤੋਂ ਲੈ ਕੇ 2020 ਤੱਕ ਮਾਰਕੀਟ ਵਿੱਚ ਆਏ ਨੇ, ਜਿਨ੍ਹਾਂ ਦਾ ਅਲੱਗ-ਅਲੱਗ ਸਿੰਗਰਾਂ ਵੱਲੋਂ ਗਾਏ ਗਏ ਨੇ। ਹੋਇਆ ਕੀ ਕਿ ਜਿੱਦਾਂ ਵੀ ਮਤਲਬ ਲਿਖਦੇ ਗਏ ਤੇ ਕਈ ਵਾਰ ਇਹ ਹੋਇਆ, ਮੈਂ ਅੱਜ ਨਾਮ ਨਹੀਂ ਲੈਣਾ ਚਾਹੂੰਗੀ, ਇੱਕ ਡਿਊਟ ਸੌਂਗ ਰਿਲੀਜ਼ ਹੋਇਆ ਤਾਂ ਉਹ ਤੇ ਜਦੋਂ ਉਹਨਾਂ ਨੇ ਆਡੀਓ ਕਰ ਲਈ ਤਾਂ ਜਿੱਦਾਂ ਸੰਦੀਲਾ ਸਾਹਿਬ ਨੇ ਪਹਿਲਾਂ ਕਿਹਾ ਵੀ ਸਿੰਗਰ ਦਾ ਹੀ ਨਾਮ ਹੁੰਦਾ ਹੈ ਨਾ, ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਡਮ, ਵੀਡੀਓ ਕਰਨ ਵਾਸਤੇ ਸਹਿਯੋਗ ਦਿਓ। ਤਾਂ ਮਨ ਨੂੰ ਬਹੁਤ ਠੇਸ ਪਹੁੰਚੀ। ਇੱਕ ਰਾਈਟਰ ਗੀਤ ਵੀ ਲਿਖਦਾ, ਉਹਦਾ ਵੀ ਕੋਈ ਮੁੱਲ ਨਹੀਂ, ਔਰ ਹਾਲਾਂਕਿ ਉਹਦਾ ਦੁਬਾਰਾ ਉਹਦੇ ਵੱਲੋਂ ਸਹਿਯੋਗ ਮੰਗਿਆ ਜਾ ਰਿਹਾ। ਮੈਂ ਇਹ ਗੱਲ ਪਹਿਲਾਂ ਵੀ ਇੱਕ ਇੰਟਰਵਿਊ 'ਚ ਕਹਿ ਚੁੱਕੀ ਹਾਂ, ਤਾਂ ਮੈਂ ਉਮੀਦ ਆਸ ਖਤਮ ਕਰਤੀ ਸੀ, ਮੈਂ ਸੌਂਗ ਲਿਖਣੇ ਬੰਦ ਕਰਤੇ। ਅੱਜ ਵੀ ਮੇਰੇ ਕੋਲੇ 300 ਤੋਂ 350 ਸੌਂਗ ਲਿਖਿਆ ਪਿਆ ਮੇਰੇ ਕੋਲ ਮੈਟਰ। ਮੈਂ ਫਿਲਮਾਂ ਵੱਲ ਰੁਖ ਕਰ ਲਿਆ, ਮੈਂ ਫਿਲਮਾਂ ਲਿਖਣੀਆਂ ਸ਼ੁਰੂ ਕਰਤੀ, ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕਰਤਾ। ਐਜ਼ ਏ ਡਾਇਰੈਕਟਰ ਮੈਂ ਕਾਫੀ ਮੂਵੀਜ਼ ਡਾਇਰੈਕਟ ਕਰ ਚੁੱਕੀ ਹਾਂ। ਪਰ ਅੱਜ ਇਹ ਭੱਟੀ ਸਾਹਿਬ ਜੀ ਦੇ ਇਸ ਉਪਰਾਲੇ ਕਰਕੇ ਇੱਕ ਫਿਰ ਉਮੀਦ ਜਾਗੀ ਆ, ਜਿਹੜੀ ਇਹਨੇ ਕਿਹਾ ਕਿ ਇੱਕ ਤਾਂ NOC ਪਹਿਲਾਂ ਰਾਈਟਰ ਵੱਲੋਂ ਲਈ ਜਾਇਆ ਕਰੂਗੀ। ਇਹ ਬਹੁਤ ਵਧੀਆ ਕੰਮ ਹੈ ਤੇ ਬਾਕੀ ਇਹ